ਮੈਂ ਕਿਹਾ ਮੈਂ ਇਕੱਲਾ ਗੱਲ ਕਰਦਾ ਸਾਰੀ ਕਾਰਪੋਰੇਸ਼ਨ ਦੇ ਮੁੱਦੇ ਤੇ।
ਮੈਮ, ਕੈਪਟਨ ਸਾਹਿਬ ਦਾ ਚਾਰ ਗੱਡੀਆਂ, ਪੰਜ ਇਹਨਾਂ ਕੋਲ।
ਕਿਹਾ ਕੀ ਗਿਆ ਇਹਨਾਂ ਨੂੰ?
ਇਹਨਾਂ ਨੇ ਗੇਟ ਨੋਕ ਕੀਤਾ, ਗੇਟ ਬੈਲ ਬੰਦ ਸੀ, ਇਹਨਾਂ ਨੇ ਗੇਟ ਪੂਰਾ ਤੋੜਨ ਦੀ ਕੋਸ਼ਿਸ਼ ਕੀਤੀ। ਤੁਹਾਨੂੰ ਵੀਡੀਓ ਦਿਖੂਗਾ ਪੂਰਾ।
ਆ ਭੇਜਦੇ ਆ ਸਾਰੇ ਵੀਡੀਓ ਤੁਹਾਨੂੰ।
ਗੇਟ ਕਿਸ ਕਿਸ ਨਾਲ ਤੋੜਿਆ ਇਹਨਾਂ ਨੇ ਮੇਰਾ।
ਇੱਕ ਇੱਕ ਬਹੁਤ ਹੀ ਸਤਿਕਾਰਯੋਗ ਬੀਜੇਪੀ ਦੇ ਬਹੁਤ ਹੀ ਸੀਨੀਅਰ ਲੀਡਰ, ਮੌਜੂਦਾ ਐਮਐਲਏ ਅਸ਼ਵਨੀ ਸ਼ਰਮਾ ਜੀ, ਸਤਿਕਾਰਯੋਗ ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਨੂੰ ਪੰਜਾਬ ਤੇ ਪਟਿਆਲਾ ਹਮੇਸ਼ਾ ਬਹੁਤ ਵੱਡਾ ਪਿਆਰ, ਚਾਹੇ ਪਿਛਲੀਆਂ ਪਾਰਲੀਮੈਂਟ ਦੀਆਂ ਚੋਣਾਂ ਹੋਣ, ਬਹੁਤ ਵੱਡਾ ਨਿੱਘਾ ਪਿਆਰ ਇਸ ਪਟਿਆਲੇ ਦਾ ਉਹਨਾਂ ਦੇ ਨਾਲ ਆ ਤੇ ਉਹਨਾਂ ਦਾ ਏ।
ਮੇਰੇ ਭਾਈ।
ਮੇਰੇ ਸਤਿਕਾਰਯੋਗ ਮਹਾਰਾਣੀ ਪ੍ਰਨੀਤ ਕੌਰ ਜੀ, ਸਾਡੇ ਸਤਿਕਾਰਯੋਗ ਇੰਚਾਰਜ, ਸਾਡੇ ਆਪਣੇ ਅਸੀਂ ਇੱਕ ਪਿੰਡ ਤੋਂ ਸਾਡੇ ਸਤਿਕਾਰਯੋਗ ਚੀਮਾ ਸਾਹਿਬ, ਸਾਡੇ ਬਹੁਤ ਹੀ ਜੁਝਾਰੂ, ਜਿਹੜੇ ਇਸ ਵੇਲੇ ਮੈਂ ਸਮਝਦਾ ਆਮ ਤੌਰ ਤੇ ਇਹ ਬੜੀਆਂ ਗੱਲਾਂ ਹੁੰਦੀਆਂ ਬੜੇ ਪਰਿਵਾਰ ਦੇ ਜਾਂ ਪੀੜ੍ਹੀ ਦਰ ਪੀੜ੍ਹੀ ਚੱਲਦੇ ਪਰਿਵਾਰਾਂ 'ਚ ਵੀ ਸ਼ਾਇਦ ਕਿਤੇ ਉਹ ਆਰਾਮ ਨਾਲ ਹੀ ਚੀਜ਼ਾਂ ਮਿਲ ਜਾਂਦੀਆਂ, ਪਰ ਤੁਸੀਂ ਅੱਜ ਦੇਖੋਗੇ ਵੀ ਜਿੰਨਾ ਸੰਘਰਸ਼, ਮੈਨੂੰ ਇੱਕਦਮ ਬੀਬਾ ਜੈਇੰਦਰ ਜੀ ਨੂੰ ਦੇਖ ਕੇ ਉਹ ਹੜ੍ਹਾਂ ਦੀ ਗੱਲ ਯਾਦ ਆਈ ਵੀ ਕਿਸ ਤਰੀਕੇ ਨਾਲ ਇਹਨਾਂ ਨੇ ਉਸ ਆਪਣਾ ਸੰਘਰਸ਼, ਆਪਣਾ ਮਕਾਮ ਬਣਾਇਆ ਤੇ ਅੱਜ ਵੀ ਸਾਰਿਆਂ ਨਾਲ ਕੋਆਰਡੀਨੇਟ ਕਰਕੇ ਵੀ ਮੇਰੇ ਬੀਜੇਪੀ ਦਾ ਕੋਈ ਵੀ ਵਰਕਰ, ਕੋਈ ਟਿਕਟ ਦਾ ਜਿਹਨੂੰ ਬੀਜੇਪੀ ਦੀ ਮਿਲੀ ਆ, ਉਹਦੇ ਨਾਲ ਕੋਈ ਕਿੰਤੂ ਪਰੰਤੂ ਨਾ ਹੋਵੇ। ਇਹ ਬਹੁਤ ਵੱਡੀ ਗੱਲ ਆ। ਨਾਲ ਬੀਬਾ ਜੀ ਬੈਠੇ ਆ, ਸਾਡੇ ਕੋ ਇੰਚਾਰਜ ਨੇ ਜਿਹੜੇ ਸਾਡੇ ਸਤਿਕਾਰਯੋਗ ਬੀਬੀ ਦਮਨ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਸਾਡੇ ਟੌਹੜਾ ਸਾਹਿਬ, ਸਾਡੀ ਸਾਰੀ ਬੀਜੇਪੀ ਦੀ ਲੀਡਰਸ਼ਿਪ ਤੇ ਸਤਿਕਾਰਯੋਗ ਪ੍ਰੈਸ। ਇੱਕ ਗੱਲ ਬੜੀ ਸਾਫ਼ ਨਜ਼ਰ ਆਈ ਆ ਪਿਛਲੇ ਦਿਨਾਂ 'ਚ, ਉਹ ਤਿਆਰੀ ਤੋਂ ਪਤਾ ਲੱਗਦਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਕੀ ਕਰ ਰਹੀ ਹੈ ਤੇ ਕੀ ਕਰਨ ਜਾ ਰਹੀ ਹੈ। ਉਹ ਅਸੀਂ ਤੁਹਾਡੇ ਮੂਹਰੇ ਰੱਖਣ ਜਾ ਰਹੇ ਸੀ, ਕਿਸ ਤਰੀਕੇ ਨਾਲ ਜਿਹੜੇ ਸਾਡੇ ਬੀਜੇਪੀ ਦੇ ਕੈਂਡੀਡੇਟ ਨੇ ਉਹਨਾਂ ਨੂੰ ਕਿਵੇਂ ਕਾਗਜ਼ਾਂ 'ਚ ਹਰਾਸ ਕੀਤਾ ਜਾ ਰਿਹਾ, ਕਿਵੇਂ ਉਹਨਾਂ ਨੂੰ ਪੁਲਿਸ ਜਾ ਕੇ ਘਰਾਂ ਤੇ ਉਹਨਾਂ ਦੀ ਦਬਿਸ਼ ਕਰ ਰਹੀ ਆ, ਉਹਨਾਂ ਨੂੰ ਡਰਾ ਰਹੀ ਆ, ਧਮਕਾ ਰਹੀ ਆ, ਉਹਨਾਂ ਤੇ ਕੇਸ ਪਾ ਰਹੀ ਆ। ਉਹ ਚੀਜ਼ਾਂ ਵੱਖ-ਵੱਖ ਜਗ੍ਹਾ ਤੋਂ ਤੁਹਾਡੇ ਵੀ ਮੂਹਰੇ ਆਈਆਂ ਤੇ ਕੁਛ ਅਸੀਂ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ ਕਿਸ ਤਰੀਕੇ ਨਾਲ ਸਾਡੇ ਨਾਲ ਇਹ ਚੀਜ਼ਾਂ ਹੋ ਰਹੀਆਂ। ਇਸੇ ਕਰਕੇ ਖਾਸ ਤੌਰ ਤੇ ਹਾਈ ਕਮਾਂਡ ਨੇ ਚਾਹੇ ਅਸ਼ਵਨੀ ਜੀ ਨੇ, ਚਾਹੇ ਮੈਂ ਬੈਠਾ ਹਾਂ, ਚਾਹੇ ਚੀਮਾ ਸਾਹਿਬ, ਚਾਹੇ ਗਰੇਵਾਲ ਸਾਹਿਬ, ਸਭ ਨੂੰ ਪਟਿਆਲੇ ਅੱਜ ਮਹਾਰਾਣੀ ਸਾਹਿਬ ਕੋਲ ਭੇਜਿਆ ਏ। ਤੇ ਮੈਂ ਇੱਕ ਗੱਲ ਸਾਫ਼ ਜੀ ਕਹਿਣਾ ਚਾਹੁੰਦਾ, ਕੋਈ ਉਰੇ ਨਵਾਂ ਪੋਲੀਟੀਕਲ ਅਸੀਂ ਲੋਕ ਨਹੀਂ, ਅਸੀਂ ਸਰਕਾਰਾਂ ਵੀ ਦੇਖੀਆਂ, ਅਸੀਂ ਆਪੋਜੀਸ਼ਨਾਂ ਵੀ ਦੇਖੀਆਂ, ਅਸੀਂ ਮੁੱਖ ਮੰਤਰੀ ਵੀ ਸ਼ਿਪ ਦਾ ਦੇਖੀਆਂ, ਤੇ ਪਰ ਗੱਲ ਇੰਨੀ ਆ, ਇੱਕ ਗੱਲ ਮੈਂ ਪਹਿਲਾਂ ਤਾਂ ਅਫਸਰ ਸਾਹਿਬਾਨਾਂ ਨੂੰ ਕਹਿਣਾ ਚਾਹੁੰਦਾ, ਆਫੀਸਰ ਸਾਹਿਬਾਨ ਇਲੈਕਸ਼ਨ ਕਮਿਸ਼ਨ ਦੇ ਅੰਡਰ ਨੇ। ਦੂਜੀ ਗੱਲ, ਮੈਂ ਕੋਈ ਡਰਾਉਣ ਵਾਲੀ ਜਾਂ ਐਸੀ ਗੱਲ ਨਹੀਂ ਕਰ ਰਿਹਾ, ਮੈਂ ਇਹ ਕਹਿ ਰਿਹਾ ਵੀ ਜਿਹੜੇ ਆਫੀਸਰ ਨੇ ਉਹਨਾਂ ਦੇ ਉਰੇ ਆਈਪੀਐਸ ਲਿਖਿਆ ਹੁੰਦਾ, ਜਿਹੜੇ ਸੀਨੀਅਰ ਮੋਸਟ ਨੇ ਜਾਂ ਉਹ ਆਈਏਐਸ। ਜੇ ਉਹ ਸੰਵਿਧਾਨ, ਹੁਣੇ ਅਸ਼ਵਨੀ ਤੇ ਮਹਾਰਾਣੀ ਸਾਹਿਬ ਅਸੀਂ ਗੱਲ ਕਰ ਰਹੇ ਸੀ ਵੀ ਹਰ ਇਹਨਾਂ ਦਾ ਇੰਡੀ ਅਲਾਇੰਸ ਦਾ ਬੰਦਾ ਉਹ ਸੰਵਿਧਾਨ ਰੋਜ਼ ਉਹ ਲਾਲ ਕਿਤਾਬ ਆ ਜਿਹੜੀ ਇਹਨਾਂ ਦੇ ਹੱਥਾਂ 'ਚ ਹੁੰਦੀ, ਵਿੱਚੋਂ ਚਾਹੇ ਖਾਲੀ ਹੁੰਦੀ ਆ ਉਹ ਅਲੱਗ ਗੱਲ ਆ, ਪਰ ਸੰਵਿਧਾਨ ਸੰਵਿਧਾਨ ਦੀ ਦੁਹਾਈ ਦਿੰਦੇ ਆ। ਅੱਜ ਵੀ ਸਵੇਰੇ ਖੜੇ ਪਾਰਲੀਮੈਂਟ 'ਚ ਇਹੀ ਕਰ ਰਹੇ। ਤੇ ਇਹ ਸੰਵਿਧਾਨ ਦੀ ਗੱਲ ਕਰਨ ਵਾਲੇ ਤੇ ਇੱਥੇ ਕੀ ਕਰ ਰਹੇ ਆ ਪੰਜਾਬ 'ਚ? ਮੰਨਦੇ ਹਾਂ ਅਸੀਂ ਵੀ ਪਹਿਲਾਂ ਤਾਂ ਤੁਸੀਂ ਇਲੈਕਸ਼ਨਾਂ ਤੋਂ ਹੀ ਭੱਜੇ ਰਹੇ ਤਿੰਨ ਸਾਲ, ਇਲੈਕਸ਼ਨਾਂ ਤੋਂ ਤੁਸੀਂ ਬਿਲਕੁਲ, ਤੁਸੀਂ ਮੈਂ ਸਮਝਦਾ ਜੇ ਸੁਪਰੀਮ ਕੋਰਟ ਨਾ ਆਉਂਦੀ ਤੁਸੀਂ ਇਲੈਕਸ਼ਨ ਹੀ ਨਹੀਂ ਕਰਾਉਣੀ ਸੀ, ਲੋਕਾਂ ਦਾ ਹੱਕ ਹੀ ਨਹੀਂ ਮਿਲਣਾ ਸੀ। ਹੁਣ ਮੈਂ ਜਿਹੜੀ ਗੱਲ ਕਰ ਰਿਹਾ ਸੀ ਵੀ ਆਈਪੀਐਸ ਤੇ ਆਈਏਐਸ ਆਫੀਸਰ ਫੇਰ ਨਾ ਕਹਿਣ, ਜੇ ਕੋਈ ਵੀ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਤੋਂ ਕੁਤਾਹੀ ਕੀਤੀ ਤੇ ਫਿਰ ਮੈਂ ਧਮਕੀ ਨਹੀਂ ਦੇਣ ਵਾਲੀ ਗੱਲ, ਡਰਾਉਣ ਵਾਲੀ ਨਹੀਂ, ਇਹ ਸੈਂਟਰ ਨਾਲ ਰਿਲੇਟਡ ਨੇ, ਸੈਂਟਰ ਨਾਲ ਸੰਬੰਧ ਨੇ। ਫੇਰ ਕੱਲ ਨੂੰ ਨਾ ਕਹਿਣ ਵੀ ਕੋਈ ਇਹਨਾਂ ਦੀ ਸ਼ਿਕਾਇਤ ਹੋਈ, ਕੋਈ ਇਹਨਾਂ ਦਾ ਸਾਹਮਣੇ ਬਿਲਕੁਲ ਪ੍ਰੂਫ ਆ ਗਿਆ, ਤੇ ਫਿਰ ਜ਼ਿੰਮੇਵਾਰ ਇਹ ਆਪ ਹੋਣਗੇ ਆਪਣੇ। ਫਿਰ ਸਾਨੂੰ ਇਹ ਐਸਐਸਪੀ, ਡੀਸੀ, ਕਮਿਸ਼ਨਰ ਜਾਂ ਬਾਕੀ ਜਿਹੜੇ ਆਫੀਸਰ, ਮੈਂ ਇਹ ਬੜੀ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਜਿਹੜੇ ਥੱਲੇ ਪੀਪੀਐਸ ਨੇ, ਪੀਸੀਐਸ ਨੇ ਜਾਂ ਉਦੋਂ ਥੱਲੇ ਨੇ, ਉਹ ਵੀ ਜੇ ਸਾਡੇ ਕੋਲ ਕੋਈ ਪ੍ਰੂਫ ਹੋਏ ਤੇ ਸਿੱਧੀ ਅਸੀਂ ਐਫ ਆਈ ਆਰ ਤੱਕ ਦਰਜ ਕਰਾਵਾਂਗੇ, ਚਾਹੇ ਉਹ ਇਲੈਕਸ਼ਨ ਕਮਿਸ਼ਨ ਦੇ ਥਰੂ ਕਰਾਈਏ, ਚਾਹੇ ਅਸੀਂ ਕੋਰਟ ਦੇ ਥਰੂ ਕਰਾਈਏ। ਇਸ ਕਰਕੇ ਅਸੀਂ ਮਿਨਿਊਟਲੀ ਸਾਰੀਆਂ ਜ਼ਿੰਮੇਵਾਰੀਆਂ ਲੱਗੀਆਂ ਏ ਤੇ ਇੱਕ ਇੱਕ ਪਲ ਜਿਹੜਾ ਹੈ ਉਹ ਇਹਨਾਂ ਦਾ ਅਸੀਂ ਆਪਣੇ ਸਾਰੇ ਵਰਕਰਾਂ ਨੂੰ ਕਿਹਾ ਹੈ, ਇਹਨਾਂ ਨੂੰ ਵਾਚ ਕਰੋ, ਇਹਨਾਂ ਦੀ ਵੀਡੀਓ ਬਣਾਓ, ਇਹਨਾਂ ਦੀ ਇੱਕਦਮ ਜਿਹੜੀ ਉਹ ਸ਼ਿਕਾਇਤ ਕਰੋ। ਤੇ ਮੈਂ ਤੇ ਸਾਰੇ ਅਸੀਂ ਕੇਂਦਰ ਨਾਲ ਇੱਕ ਇੱਕ ਮਿੰਟ ਸਾਡਾ ਰਾਬਤਾ ਹੈ, ਟੀਮਾਂ ਬਣ ਚੁੱਕੀਆਂ ਵੀ ਕੋਈ ਵੀ ਇਹ ਆਫੀਸਰ ਫਿਰ ਮੁੜ ਕੇ ਇਹ ਜੇ ਕੋਈ ਕਰੂਗਾ ਆਪਣੀ ਕੁਰਸੀ ਤੋਂ ਜਾਣਾ ਜਾਂ ਫਿਰ ਕੋਈ ਉਹਦਾ ਨੁਕਸਾਨ ਹੋਣਾ, ਫਿਰ ਉਹ ਜ਼ਿੰਮੇਦਾਰ ਆਪ ਹੋਊਗਾ, ਫਿਰ ਬਾਅਦ ਚ ਇਹ ਨਾ ਕਹੇ।
ਇਸ ਵਾਰ ਬਹੁਤ ਅਸੀਂ ਦੇਖ ਲਈਆਂ ਇਹ ਚੀਜ਼ਾਂ ਇਹਨਾਂ ਨੂੰ ਕਰਦਿਆਂ ਨੂੰ, ਪਰ ਇਹ ਬਿਲਕੁਲ ਵੀ ਹੁਣ ਇਹ ਬਰਦਾਸ਼ਤ ਨਹੀਂ ਹੋਣਾ ਜੋ ਇਹ ਕੁਝ ਕਰ ਰਹੇ ਆ। ਮੈਂ ਬੜੇ ਫੇਰ ਸਖਤ ਸ਼ਬਦਾਂ 'ਚ ਕਹਿ ਦੇਵਾਂ ਵੀ ਇਹ ਜ਼ਿੰਮੇਵਾਰੀ ਸਰਕਾਰ ਆਮ ਆਦਮੀ ਪਾ ਇਹ ਕਿਸੇ ਨਾਲ ਨਹੀਂ ਖੜਦੇ। ਇਹ ਜਦੋਂ ਇਹਨਾਂ ਨੇ ਪਿੱਛੇ ਚਾਹੇ ਲੁੱਟਾਂ ਕੀਤੀਆਂ ਕੀਤੀਆਂ, ਅਫਸਰ ਫਿਰ ਮੁੜ ਕੇ ਚੱਕਰ ਮਾਰਦੇ ਆ, ਉਹਨਾਂ ਨੂੰ ਹੀ ਮਾਰਨੇ ਪੈਣੇ ਆ। ਇਸ ਕਰਕੇ ਇਹਨਾਂ ਨੇ ਪਿੱਛੇ ਕਿਸੇ ਨੇ ਨਹੀਂ ਖੜਨਾ। ਤੁਸੀਂ ਸੋਚਦੇ ਹੋ ਤੁਹਾਡਾ ਮਨ ਚ ਆ ਵੀ ਤੁਹਾਡੇ ਮਗਰ ਭਗਵੰਤ ਮਾਨ ਆ ਜਾਏਗਾ, ਤੁਹਾਡੇ ਮਗਰ ਕੇਜਰੀਵਾਲ ਆ ਜਾਏਗਾ? ਬਿਲਕੁਲ ਜੇ ਤੁਸੀਂ ਸੋਚੋ ਵੀ ਇਹਨਾਂ ਦੇ ਮਗਰ ਲੱਗ ਕੇ ਤੁਸੀਂ ਇਹੋ ਜਿਹੀਆਂ ਗੱਲਾਂ ਕਰੋਗੇ ਤਾਂ ਫਿਰ ਜ਼ਿੰਮੇਵਾਰੀ ਤੁਹਾਡੀ ਹੋਊਗੀ। ਇਹਨਾਂ ਨੇ ਕਿਸੇ ਦੇ ਮਗਰ ਨਹੀਂ ਆਉਣਾ, ਕਿਸੇ ਦੇ ਮਗਰ ਨਹੀਂ ਖੜਨਾ। ਤੇ ਫਿਰ ਇੱਕ ਵਾਰ ਮੈਂ ਫੇਰ ਉਹ ਕੀ ਕਹਿੰਦੇ ਹੁੰਦੇ ਆ ਨਾ, ਛੱਜ ਤਾਂ ਬੋਲੇ ਛਾਨਣੀ ਕੀ ਬੋਲੇ। ਤੇਈ ਫਸਲਾਂ ਦਾ ਪਹਿਲਾਂ ਸੰਧਵਾਂ ਸਾਹਿਬ ਤੇ ਜਿੰਨੇ ਵੀ ਇਹਨਾਂ ਦੇ ਐਮ ਐਲ ਏ ਨੇ, ਜਿੰਨੇ ਵੀ ਇਹਨਾਂ ਦੇ ਮੰਤਰੀ ਆ, ਤੇਈ ਫਸਲਾਂ ਦੀ ਐਮ ਐਸ ਪੀ ਤੇ ਗੱਲ ਕਰਨ। ਕਿਸੇ ਸਾਨੂੰ ਜਾਂ ਕਿਸੇ ਨੂੰ ਸਲਾਹਾਂ ਦੇਣ ਦੀ ਲੋੜ ਨਹੀਂ। ਇਹ ਲੋੜ ਕਿਉਂ ਪੈ ਰਹੀ ਹੈ ਧਰਨੇ ਤੇ ਜਾਣ ਦੀ? ਕਿਉਂ ਡੱਲੇਵਾਲ ਸਾਹਿਬ ਪਏ ਆ ਧਰਨੇ ਤੇ? ਚੁਟਕੀ ਕਿੱਥੇ ਗਈ ਤੁਹਾਡੀ? ਚੁਟਕੀ ਤੇਈ ਤੇਈ ਫਸਲਾਂ ਦੀ ਐਮ ਐਸ ਪੀ ਕਿੱਥੇ ਗਈ? ਤੁਸੀਂ ਬਾਕੀ ਛੱਡੋ, ਅਸੀਂ ਕਹਿੰਦੇ ਆ ਵੀ ਤੁਸੀਂ ਜਿਹੜੇ ਵਾਅਦੇ ਕੀਤੇ ਸੀ ਤੇਈ ਫਸਲਾਂ ਦੇ ਐਮ ਐਸ ਪੀ ਅਸੀਂ ਦਵਾਂਗੇ, ਉਹਦੀ ਗੱਲ ਕਰੋ ਮਹਾਰਾਜ, ਉਹਦੀ ਗੱਲ ਕਰੋ, ਬਾਕੀ ਛੱਡੋ ਤੁਸੀਂ।
ਬਿੱਟੂ ਸਾਹਿਬ, ਇੱਕ ਵੀਡੀਓ ਜਿਹੜੀ ਸਾਹਮਣੇ ਆਈ, ਤੁਸੀਂ ਜ਼ਿਕਰ ਕਰ ਦਿਓ ਵੀ ਕਿੱਥੇ ਦੀ ਵੀਡੀਓ ਹੈ, ਕਿਉਂਕਿ ਲੋਕਾਂ ਨੂੰ ਐਨਓਸੀ ਲੈਣ ਦੀ ਬੜੀ ਦਿੱਕਤ ਪਰੇਸ਼ਾਨੀ ਆ ਰਹੀ ਹੈ। ਤੁਹਾਡੇ ਕੋਲ ਵੀਡੀਓ ਸਾਹਮਣੇ ਆਈ, ਉਹ ਜਾਰੀ ਕਰ ਦਿਓ।
ਇੱਕ ਮਿੰਟ, ਇੱਕ ਮਿੰਟ, ਮੈਂ ਉਹ ਵੀ ਕਰਦਾ। ਪਹਿਲਾਂ ਸਤਿਕਾਰਯੋਗ ਇੱਕ ਗੱਲ ਸੁਣੋ, ਡੱਲੇਵਾਲ ਸਾਹਿਬ ਬਹੁਤ ਸਤਿਕਾਰਯੋਗ ਨੇ, ਉਹਨਾਂ ਦੀ ਸਿਹਤ ਦੀ ਬਹੁਤ ਬੜੀ ਚਿੰਤਾ ਹੈ, ਹਰ ਵੇਲੇ ਡਾਕਟਰ ਉਹਨਾਂ ਨੂੰ ਮੋਨੀਟਰ ਕਰ ਰਹੇ ਆ। ਦੂਜੀ, ਜਿਹੜੇ ਵੀ ਐਨਡੀਏ ਸਰਕਾਰ ਵੇਲੇ, ਅਸੀਂ ਕਾਂਗਰਸ 'ਚ ਵੀ ਰਹੇ ਹਾਂ, ਮੈਂ ਇਹ ਕਹਿਣਾ ਵੀ ਜਿੰਨਾ ਬੀਜੇਪੀ ਦੀ ਸਰਕਾਰ, ਐਨਡੀਏ ਦੀ ਸਰਕਾਰ, ਬੀਜੇਪੀ ਦੀ ਸਰਕਾਰ, ਅਸ਼ਵਨੀ ਜੀ ਹੁਣੀ ਐਮਐਲਏ ਨੇ, ਪ੍ਰਧਾਨ ਰਹੇ ਨੇ, ਜਿੰਨਾ ਇਸ ਵੇਲੇ ਫਸਲ ਤੇਈ ਸੌ ਵੀਹ ਰੁਪਏ ਮਿਲੇ, ਕਦੇ ਵੀ ਇੰਨਾ ਭਾਅ, ਮੈਂ ਉਸ ਪਾਰਲੀਮੈਂਟ 'ਚ ਹੀ ਬਹਿੰਦਾ ਹਾਂ, ਪੰਦਰਾਂ ਸਾਲ ਮੈਨੂੰ ਕਾਂਗਰਸ 'ਚ ਬੈਠੇ ਅਸੀਂ ਮਹਾਰਾਜ, ਉਸ ਤੋਂ ਬਾਅਦ ਹੁਣ ਬੈਠੇ ਹਾਂ, ਕਦੇ ਵੀ ਭਾਅ ਇੰਨੇ ਨਹੀਂ ਵਧੇ। ਇਸੇ ਕਰਕੇ ਬੀਜੇਪੀ ਜੁਆਇਨ ਜੁਆਇਨ ਕੀਤੀਆਂ ਏ। ਇਸ ਕਰਕੇ ਜਿੰਨਾ ਪ੍ਰਧਾਨ ਮੰਤਰੀ ਜੀ, ਜਿੰਨਾ ਉਹ ਚਿੰਤਿਤ ਨੇ, ਕੋਈ ਵੀ ਚਿੰਤਿਤ ਨਹੀਂ। ਜਿੱਦਣ ਮੈਂ ਮੰਤਰੀ ਬਣਿਆ ਸੀ, ਮੈਂ ਪਹਿਲੇ ਦਿਨ ਬੇਨਤੀ ਹੱਥ ਜੋੜ ਕੇ ਕੀਤੀ ਸੀ ਵੀ ਮੈਂ ਪੰਜਾਬ ਦਾ ਮਿਨਿਸਟਰ ਮੈਨੂੰ ਬਣਾਇਆ ਬੀਜੇਪੀ ਨੇ, ਪ੍ਰਾਈਮ ਮਿਨਿਸਟਰ ਸਾਹਿਬ ਨੇ, ਗੱਲਬਾਤ ਸ਼ੁਰੂ ਕਰੀਏ, ਧਰਨੇ ਤਾਂ ਬਾਅਦ ਦਾ ਫੈਸਲਾ ਹੋਇਆ। ਮੈਂ ਤਾਂ ਉਦਣ ਦਾ ਕਹਿਣਾ ਆਪਾਂ ਬਹਿ ਕੇ ਪਹਿਲਾਂ ਗੱਲ ਆਪਾਂ ਤਾਂ ਕਰ ਲਈਏ। ਅੱਜ ਵੀ ਮੈਂ ਕਹਿਣਾ ਕਿਸੇ ਤਰੀਕੇ ਦੀ ਗੱਲ ਆ, ਮੈਂ ਤਾਂ ਕਹਿੰਦਾ ਤੁਹਾਨੂੰ ਧਰਨਾ ਤੁਹਾਨੂੰ ਦੇਣ ਦੀ ਕਿਉਂ ਲੋੜ ਪਵੇ, ਮੈਂ ਧਰਨਾ ਦਊਂਗਾ, ਮੇਰੇ ਨਾਲ ਗੱਲ ਤਾਂ ਕਰੋ।
ਇੱਕ ਗੱਲ ਹੈ ਫਿਰ, ਉਹ ਜਿਹੜਾ ਕਹਿੰਦਾ ਜਾਣ ਕਿਉਂ ਨਹੀਂ ਦੇ ਰਹੇ ਜੀ?
ਸਾਹਿਬ, ਜਾਖੜ ਸਾਹਿਬ ਦਿਖਾਈ ਨਹੀਂ ਦੇ ਰਹੇ ਹੈਗੇ ਜੀ। ਜਾਖੜ ਸਾਹਿਬ ਦਾ ਕੀ ਕਾਰਨ ਮੰਨਦੇ ਹੋ?
ਸਰ, ਜਾਣ ਕਿਉਂ ਨਹੀਂ ਦੇ ਰਹੇ ਕਿਸਾਨਾਂ ਨੂੰ ਜੀ?
ਸਭ ਜਾਣ ਨਹੀਂ ਦੇ ਰਹੇ ਜੀ, ਇੱਕ ਦਾ ਜੱਥਾ ਜਾ ਰਿਹਾ।
ਸਰ, ਤੁਸੀਂ
ਸਰ, ਟੇਬਲ ਟਾਕ ਦੇ ਇਹਦਾ ਹੱਲ ਹੋ ਸਕਦਾ
ਮੈਂ ਕਹਿੰਦਾ ਮੈਂ ਆਪ ਹੀ ਸਰਕਾਰ ਆ। ਨਹੀਂ, ਮੈਂ ਮੈਂ ਨਹੀਂ ਕਹਿੰਦਾ ਮੈਨੂੰ ਮਿਲਣ। ਮੈਂ ਜਦੋਂ ਸੈਂਟਰ ਸਰਕਾਰ ਦਾ ਕੋਈ ਵੀ ਵਜ਼ੀਰ ਆ, ਉਹ ਸੈਂਟਰ ਦਾ ਹਿੱਸਾ ਹੀ ਹੋ ਗਿਆ ਨਾ। ਤੇ ਮੈਂ ਪਹਿਲੇ ਦਿਨ ਬੇਨਤੀ ਇਹੀ ਕੀਤੀ ਆ ਵੀ ਆ ਕੇ ਆਪਾਂ ਤਾਂ ਨਿੱਜੀ, ਮੈਨੂੰ ਕੋਈ ਤੀਜਾ ਬੰਦਾ ਹੀ ਆਪਾਂ ਮਿਲ ਲਈਏ, ਮੈਨੂੰ ਦੱਸ ਦੇਣ ਕਿੱਥੇ ਮਿਲਣਾ, ਮੈਂ ਆ ਜਾਂਦਾ।
ਤੁਸੀਂ ਮੀਟਿੰਗ ਲਈ ਤਿਆਰ ਹੋ ਕਿਸਾਨਾਂ ਨਾਲ?
ਸੌ ਪਰਸੈਂਟ।
ਤੁਸੀਂ
ਬਿੱਟੂ ਜੀ, ਕਿਸਾਨਾਂ ਨਾਲ ਤੁਸੀਂ ਟੇਬਲ ਟਾਕ ਕਰਨ ਨੂੰ ਤਿਆਰ ਹੋ?
ਮੈਂ ਕਿਹਾ ਜੀ ਆਹ ਦੇਖੋ, ਹੱਥ ਜੋੜ ਕੇ, ਕਿਸਾਨ ਕਿ ਅਸੀਂ ਆਪ ਕਿਸਾਨ ਆ।
ਬਿੱਟੂ ਜੀ, ਸੱਦਾ ਕਿਉਂ ਨਹੀਂ ਦਿੰਦੇ ਜੀ ਫਿਰ?
ਬਿੱਟੂ ਜੀ, ਸਰਕਾਰ ਦੀ ਦਿਲਚਸਪੀ ਕਿੱਥੇ ਹੈ? ਸਰਕਾਰ ਦੀ ਦਿਲਚਸਪੀ ਕਿੱਥੇ ਹੈ? ਤੁਸੀਂ ਤਾਂ ਕਹਿ ਰਹੇ ਹੋ ਕਿ ਗੱਲਬਾਤ ਦਾ ਰਾਹ ਖੁੱਲਣਾ ਚਾਹੀਦਾ।
ਸਰਕਾਰ, ਮੈਨੂੰ ਇੱਕ ਮੇਰੀ ਬੇਨਤੀ ਹੈ, ਪਹਿਲਾਂ ਸਰਕਾਰ ਨੇ ਕਿੰਨੀਆਂ ਮੀਟਿੰਗਾਂ ਕੀਤੀਆਂ, ਪਰ ਇੱਕ ਕਦੇ ਇੱਕ ਗੱਲ ਹੋਰ ਸੁਣ ਲਓ, ਦੇਸ਼ ਦਾ ਤੁਸੀਂ ਸਾਰੇ ਖੜੇ ਹੋ, ਦੇਸ਼ ਦਾ ਪ੍ਰਧਾਨ ਮੰਤਰੀ ਦਿਖਾ ਦਿਓ ਕੋਈ, ਦੁਨੀਆ ਤੇ ਦਿਖਾ ਦਿਓ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਜੀ ਨੇ ਮਾਫੀ ਮੰਗ ਕੇ ਗੁਰਦੁਆਰਾ ਸਾਹਿਬ ਜਾ ਕੇ ਉਸ ਪਵਿੱਤਰ ਦਿਹਾੜੇ ਤੇ ਹੱਥ ਜੋੜ ਕੇ ਮਾਫੀ ਮੰਗੀ ਵੀ ਜੇ ਆ ਬਿੱਲ ਤੁਹਾਨੂੰ ਠੀਕ ਨਹੀਂ, ਗਲਤ ਲੱਗੇ ਆ ਬਿੱਲ, ਮੈਂ ਵਾਪਸ ਲੈਣਾ। ਇੱਕ ਨਹੀਂ ਦੋ ਵਾਰ ਮਾਫੀ ਮੰਗੀ। ਇਹੋ ਜਿਹਾ ਪ੍ਰਧਾਨ ਮੰਤਰੀ ਕਿਹੜਾ ਹੋ ਸਕਦਾ ਯਾਰ?
ਪਰ ਉਸ ਤੋਂ ਬਾਅਦ ਤਾਂ ਨਹੀਂ ਨਾ ਹੋਇਆ ਜੀ, ਕਮੇਟੀ ਬਣੀ, ਮੀਟਿੰਗ ਬਣੀ ਜੀ, ਉਸ ਤੋਂ ਬਾਅਦ ਫਿਰ ਕੋਈ ਬਣਿਆ ਨਹੀਂ ਨਾ, ਤਾਂ ਹੀ ਦੁਬਾਰਾ ਉਹਨਾਂ ਨੇ ਸ਼ੁਰੂ ਕੀਤਾ।
ਸਰ ਡੱਲੇਵਾਲ ਦੀ
ਕਮੇਟੀ 'ਚ ਗਏ ਹੋਈ ਨਹੀਂ ਗੇ।
ਸੁਪਰੀਮ ਕੋਰਟ ਤੋਂ ਕਮੇਟੀ ਬਣਾਈ ਹੈ ਜੀ।
ਮੈਂ ਮੈਂ ਕਿਸਾਨਾਂ ਤੇ ਕੋਈ ਇਲਜ਼ਾਮ ਨਹੀਂ, ਸੁਪਰੀਮ ਕੋਰਟ ਨੇ ਬਣਾਈ ਕਮੇਟੀ।
ਨਹੀਂ, ਸੁਪਰੀਮ ਕੋਰਟ ਦੀ ਨਹੀਂ, ਸਰਕਾਰ ਦੀ।
ਉਦੋਂ ਬਾਅਦ ਉਦੋਂ ਬਾਅਦ ਸੁਣ ਲਓ, ਉਦੋਂ ਬਾਅਦ ਸੁਣ ਲਓ, ਮੁੱਖ ਮੰਤਰੀ ਆਪ ਵਿੱਚ ਬੈਠੇ, ਪਿਊਸ਼ ਗੋਇਲ ਜੀ ਉਰੇ ਆਏ, ਨਿਤਿਆਨੰਦ ਜੀ ਉਰੇ ਆਏ, ਚੰਡੀਗੜ੍ਹ ਰਾਤ ਦੇ ਦੋ ਦੋ ਤਿੰਨ ਤਿੰਨ ਵਜੇ ਤੱਕ, ਹਜੇ ਕਿ ਇਲੈਕਸ਼ਨ ਆ ਗਈ ਸੀ ਪਾਰਲੀਮੈਂਟ ਦੀ, ਉਦੋਂ ਬਾਅਦ ਵੀ ਛੇ ਮੀਟਿੰਗਾਂ ਕਰਨ ਉਹ ਇੱਥੇ ਆਏ। ਉਹਨਾਂ ਨੇ ਕਿਹਾ ਵੀ ਦੱਸੋ ਕਿਹੜੀ ਫਸਲ ਤੁਸੀਂ ਲਾਉਣੀ ਹੈ, ਤੁਸੀਂ ਜਿਹੜੀ ਫਸਲ ਲਾਉਣੀ ਹੈ ਉਹ ਤੇ ਐਮਐਸਪੀ ਪੰਜ ਸਾਲ ਦੀ ਗਰੰਟੀ, ਉਦੋਂ ਬਾਅਦ ਜੇ ਤੁਹਾਨੂੰ ਠੀਕ ਲੱਗੂ। ਯਾਰ ਗੱਲ ਸੁਣੋ, ਮੈਂ ਕਹਿਣਾ ਨਹੀਂ ਚਾਹੁੰਦਾ, ਦੇਸ਼ ਸਾਰਾ ਇੱਕ ਆ। ਜਿਹੜੀ ਐਮਐਸਪੀ ਆ ਨਾ, ਐਮਐਸਪੀ ਮਿਲਦੀ ਉਹ ਪੰਜਾਬ ਹਰਿਆਣੇ 'ਚ ਆ, ਯੂਪੀ ਬਿਹਾਰ ਚ ਜਾਂ ਜਿੱਥੇ ਆ ਉੱਥੇ ਪੁੱਛੋ, ਆਪਾਂ ਨੂੰ ਤਾਂ ਮਿਲਦੀ ਆ।
ਨਹੀਂ, ਫਿਰ ਉਹਨਾਂ ਦੀ ਡਿਮਾਂਡ ਗਲਤ ਹੈ ਜੀ।
ਸਰ, ਪੇਚ ਕਿਤੇ ਫਸ ਰਿਹਾ ਸਰ, ਪੇਚ ਕਿੱਥੇ ਫਸ ਰਿਹਾ?
ਇਹ ਮੇਰਾ ਇੱਕ ਮਿੰਟ, ਇੱਕ ਮਿੰਟ, ਮੈਂ ਮਾਫੀ ਦੇ ਨਾਲ ਕਵਾਂਗਾ।
ਰਵੀ ਜੀ, ਇੱਕ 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 ਸਵਾਲ ਹੈ, ਸਵਾਲ ਹੈ, ਇੱਕ ਸਵਾਲ ਹੈ।
ਇੱਕ ਮਿੰਟ, ਇੱਕ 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 ਕਰਕੇ। ਇੱਕ
ਸਰ, ਡੱਲੇਵਾਲ ਦੀ ਹਾਲਤ ਖਰਾਬ ਹੋਈ ਹੈ, ਕੀ ਦੇਖਦੇ ਹੋਗੇ?
ਯਾਰ, ਇੱਕ ਮਿੰਟ।
ਦੇਖੋ ਕਰ ਰਹੇ ਆ, ਬਿਲਕੁਲ ਉਹਨਾਂ ਨੂੰ ਕੁਝ ਨਹੀਂ ਹੋਣ ਦਿੰਦੇ, ਬੇਫਿਕਰ।
ਰਵੀ ਜੀ, ਸੁਨੀਲ ਜਾਖੜ ਮੀਟਿੰਗਾਂ ਦੇ ਵਿੱਚ ਨਹੀਂ ਦਿਸ ਰਹੇ ਹੈਗੇ।
ਬਿੱਟੂ ਜੀ, ਰੇਲਵੇ ਮਹਿਕਮਾ ਤੁਹਾਡੇ ਕੋਲ ਹੈ।
ਸੁਨੀਲ ਜਾਖੜ ਨਹੀਂ ਦਿਖ
ਇੱਕ ਮਿੰਟ,
ਮੈਂ ਪਾਰਟੀ ਵੱਲੋਂ ਕੋਈ ਬਿਆ ਪਾਰਟੀ ਵੱਲੋਂ ਮੈਂ ਸਰਕਾਰ।
ਇੱਕ ਮਿੰਟ, ਮੇਰਾ।
ਤੁਸੀਂ ਪਲੀਜ਼, ਹੁਣੇ ਸਾਡੇ ਪ੍ਰਧਾਨ ਦਾ ਉੱਥੋਂ ਆਇਆ ਹੈ, ਘਨੌਰ ਤੋਂ ਵੀ, ਸਵੇਰ ਦੇ ਉਹ ਥਾਣੇ ਦੇ ਵਿੱਚ ਇੱਕ ਧਰਨਾ ਲਾ ਕੇ ਬੈਠੇ ਹੋਏ ਨੇ। ਇੱਕ ਸਾਡਾ ਉੱਥੋਂ ਦਾ ਗੌਤਮ ਜਿਹੜਾ ਇੱਕ ਵੋਟ ਤੋਂ ਲੜਨ ਲੜ ਰਿਹਾ ਸੀ, ਉਹਨੂੰ ਰਾਤੀ ਚੱਕ ਕੇ ਲੈ ਗਏ ਔਰ ਇਲਜ਼ਾਮ ਇਹ ਲਗਾਇਆ ਕਿ ਉਸਨੇ ਕਿਸੇ ਨੂੰ ਗਾਲ ਕੱਢੀ। ਉਸ ਇਲਜ਼ਾਮ ਦੇ ਵਿੱਚ ਉਹਨੂੰ ਅੰਦਰ ਰੱਖਿਆ ਹੋਇਆ ਹੈ। ਉਹਨਾਂ ਨੇ ਪੂਰਾ ਧਰਨਾ ਲਾਇਆ ਤੇ ਫਿਰ ਇਹਨਾਂ ਨੂੰ ਕਿਹਾ ਕਿ ਤੁਸੀਂ ਧਰਨਾ ਉਠਾ ਦਿਓ, ਅਸੀਂ ਉਹਨੂੰ ਛੱਡ ਰਹੇ ਨੇ। ਇਹ ਉੱਠੇ ਤਾਂ ਉਹ ਛੱਡਿਆ ਛੁੱਡਿਆ ਹੈ ਨਹੀਂ। ਮੈਂ ਐਸਐਸਪੀ ਨਾਲ ਵੀ ਗੱਲ ਕੀਤੀ, ਕਹਿੰਦੇ ਦੇਖਦੇ ਹਾਂ ਜੀ। ਔਰ ਉਸ ਬੰਦੇ ਨੂੰ ਹੁਣ ਵੀ ਮੈਂ ਗੱਲ ਕੀਤੀ ਹੈ, ਅੰਦਰ ਹੀ ਰੱਖਿਆ ਹੋਇਆ। ਸਾਡਾ ਪ੍ਰਧਾਨ ਉੱਥੇ ਬੈਠਾ ਹੋਇਆ ਕਿਉਂਕਿ ਦੂਜਿਆਂ ਨੇ ਆਪਣੇ ਕਾਗਜ਼ ਦਰਜ ਕਰਨੇ ਨੇ। ਔਰ ਇਹ ਇਹੋ ਜਿਹੀਆਂ ਛੋਟੀਆਂ ਗੱਲਾਂ ਤੋਂ ਇਹ ਜ਼ਾਹਿਰ ਹੁੰਦਾ ਹੈ ਕਿ ਇਹਨਾਂ ਨੇ ਪੂਰੀ ਕੋਸ਼ਿਸ਼ ਕਰਨੀ ਹੈ ਕਿ ਕੋਈ ਆਪਣਾ ਪੇਪਰ, ਜਿਹੜਾ ਜੇਤੂ ਕੈਂਡੀਡੇਟ ਹੈ, ਆਪਣਾ ਪੇਪਰ ਨਾ ਪਾ ਸਕੇ। ਔਰ ਮੈਂ ਪੁੱਛਣਾ ਚਾਹੁੰਦੀ ਹਾਂ ਇਹਨਾਂ ਨੂੰ ਔਰ ਇਹਨਾਂ ਦੀ ਲੀਡਰਸ਼ਿਪ ਨੂੰ ਕਿ ਜੇ ਤੁਸੀਂ ਆਪਣੇ ਆਪ ਨੂੰ ਇੰਨਾ ਸਮਝਦੇ ਹੋ ਕਿ ਅਸੀਂ ਇੰਨਾ ਵਧੀਆ ਕੰਮ ਕੀਤਾ ਹੈ, ਅਸੀਂ ਬਣਾਉਣੀ ਹੈ, ਤਾਂ ਤੁਸੀਂ ਮੈਰਿਟ ਦੇ ਉੱਤੇ ਲੜੋ। ਤੁਸੀਂ ਡਰਦੇ ਕਿਉਂ? ਡਰ ਇਹਨਾਂ ਨੂੰ ਹੈ ਕਿ ਜੋ ਇਹਨਾਂ ਨੇ ਗਲਤ ਕੰਮ ਕੀਤੇ ਨੇ, ਉਹਨਾਂ ਦਾ ਇਹਨਾਂ ਨੂੰ ਹੁਣ ਭੁਗਤ- ਭੁਗਤਣਾ ਪਊਗਾ। ਔਰ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਜਿਹੜੇ ਅਫਸਰ ਨੇ, ਜਿਸ ਤਰ੍ਹਾਂ ਬਿੱਟੂ ਜੀ ਨੇ ਕਿਹਾ ਹੈ ਕਿ ਉਹ ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਜਿਹੜੇ ਹੇਠਾਂ ਐਸਐਚਓ ਵਰਗੇ, ਉਹਨਾਂ ਦਾ ਹੁਕਮ ਸੁਣਨ, ਨਾ ਕਿ ਕਿਸੇ ਐਮਐਲਏ ਦਾ ਜਾਂ ਲੋਕਲ ਲੀਡਰ ਦਾ ਹੁਕਮ ਸੁਣਨ, ਕਿਉਂਕਿ ਉਹਨਾਂ ਦੀ ਫਿਰ ਉਹਨਾਂ ਨੂੰ ਐਸਐਸਪੀ, ਐਸਪੀ, ਡੀਐਸਪੀ ਬਣਨ ਦਾ ਕੀ ਹੱਕ ਹੈ ਜੋ ਆਪਣੇ ਮੁਲਾਜ਼ਮ ਦਾ ਉਹ ਨਾ ਉਹਨਾਂ ਨੂੰ ਅਹ, ਆਪਣਾ ਹੁਕਮ ਨਾ ਚਲਾ ਸਕਣ ਔਰ ਆਪਣੇ ਜਿਹੜਾ ਉਹਨਾਂ ਨੇ ਸ਼ਪਥ ਲਿੱਤਾ ਹੈ ਕਿ ਇੱਕ ਇੱਕ ਨਾਗਰਿਕ ਦੀ ਉਹ ਰਾਖੀ ਨਹੀਂ ਕਰ ਸਕਣ।
ਬਿਲਕੁਲ
ਇਹ ਸਭ ਤੋਂ ਪਹਿਲੇ ਉਹਨਾਂ ਦੀ ਜ਼ਿੰਮੇਵਾਰੀ ਹੈ ਔਰ ਇਹ ਜ਼ਿੰਮੇਵਾਰੀ ਸਾਰੀ ਭਗਵੰਤ ਮਾਨ ਦੀ ਹੈ, ਜਿਹੜੇ ਇਹੋ ਜਿਹੇ ਇੱਥੇ ਸਾਡੇ ਅਹ, ਅਹ, ਕਰੇ ਜਿਹੜੇ ਹਾਲਾਤ ਹੈਗੇ ਨੇ ਕਿ ਤੁਸੀਂ ਆਪਣੇ ਐਮਐਲਏਜ਼ ਨੂੰ ਐਸਐਚਐਸ ਦੇ ਥਰੂ ਨਜਾਇਜ਼ ਕੰਮ ਕਰਵਾ ਰਹੇ ਹੋ, ਉਹ ਆਪਣੇ ਸੀਨੀਅਰ ਦੇ ਵੀ ਨਹੀਂ ਸੁਣਦੇ। ਇਹ ਆਪਣਾ ਪਹਿਲੇ ਸ- ਅਹ ਸਾਰਾ ਕੁਝ ਸਹੀ ਕਰਨ, ਫਿਰ ਅੱਗੇ ਸਾਡੇ ਨਾਲ ਕੋਈ ਗੱਲ ਕਰਨ।
ਸੰਵਿਧਾਨ ਦੀ ਦੁਹਾਈ ਦਿੰਦਾ, ਲੇਕਿਨ ਪੰਜਾਬ ਦੇ ਅੰਦਰ ਆ ਕੇ ਉਹ ਸੰਵਿਧਾਨ ਤਾਰ-ਤਾਰ ਹੁੰਦਾ।
ਬਿਲਕੁਲ।
ਪੰਜਾਬ ਦੇ ਅੰਦਰ ਸੰਵਿਧਾਨ ਤਾਰ-ਤਾਰ ਹੁੰਦਾ। ਤੁਹਾਡਾ ਸਾਰੇ ਵਿਸ਼ੇ ਉਹ ਨੇ।
ਆ ਇੱਕ ਮਿੰਟ, ਇੱਕ ਮਿੰਟ, ਇੱਕ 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 ਮਿੰਟ, ਆ ਵੀਡੀਓ ਦੀ ਵੀਡੀਓ ਦੇਖ ਲਓ ਪਹਿਲਾਂ ਜਿਹੜਾ ਉਹਨਾਂ ਨੇ ਕੀਤੀ ਆ।
ਮੇਰੀ ਗੱਲ ਕੰਪਲੀਟ ਇਹ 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 ਤੁਸੀਂ ਵੀਡੀਓ ਦੇਖੋ ਔਰ ਇਹ ਧਮਕੀ ਦੇ ਰਹੇ ਨੇ ਕਿ ਤੁਹਾਡੇ ਆਈ ਆਪਣਾ ਫਾਰਮ ਨਹੀਂ ਭਰਨ ਦੇਣੇ, ਫਾਰਮ ਰੱਦ ਕਰਨੇ ਆ। ਲੋਕਤੰਤਰ ਦੇ ਅੰਦਰ ਕਿਸੇ ਵੀ ਵਿਅਕਤੀ ਦਾ ਫਾਰਮ ਰੱਦ ਨਹੀਂ ਕੀਤਾ ਜਾ ਸਕਦਾ। ਅਗਰ ਕੋਈ ਨਿਊ ਉਹ ਨੰਗਾ ਹੋਏ। ਇਹਨਾਂ ਦਾ ਜਿਹੜਾ ਚੀਫ ਹੈ ਕੇਜਰੀਵਾਲ, ਉਹ ਤੇ ਕਹਿੰਦਾ ਕਿ ਲੋਕ ਸਤ ਸਤਿਕਾਰਯੋਗ ਵੀ ਹੋ ਔਰ ਲੋਕਤੰਤਰ ਦਾ ਅਸਲੀ ਸਤੰਭ ਤੁਸੀਂ ਹੋ। ਅੱਜ ਦਾ ਵਿਸ਼ੇ ਜਿਹੜਾ ਸੀ ਕਿ ਜਿਹੜੇ ਨਗਰ ਨਿਗਮ ਦੇ ਚੁਣਾਵ, ਤੁਹਾਡਾ ਕੋਈ ਵੀ ਪ੍ਰਸ਼ਨ ਜਿਹੜਾ ਹੈ ਉਹ ਐਸਾ ਨਹੀਂ ਹੈ ਕਿ ਜਿਹੜਾ ਵਾਜਿਬ ਨਹੀਂ ਹੈ, ਲੇਕਿਨ ਅੱਜ ਜਿਸ ਕਰਕੇ ਸਾ- ਅਸੀਂ ਤੁਹਾਨੂੰ ਕਸ਼ਟ ਦਿੱਤਾ ਹੈ, ਰਾਣੀ ਸਾਹਿਬਾ ਨੇ ਸਭ ਨੂੰ ਇੱਥੇ ਬੁਲਾਇਆ, ਮੰਤਰੀ ਜੀ ਨੇ ਆਪਣੀ ਗੱਲਬਾਤ ਰੱਖੀ ਹੈ। ਇਹ ਜਿਹੜਾ ਲੋਕਤੰਤਰ ਦਾ ਘਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਸੀਂ ਤੇ ਤੁਹਾਡੇ ਕੋਲੋਂ ਮਦਦ ਮੰਗਣ ਆਏ ਹਾਂ। ਔਰ ਹੁਣੇ ਇੱਕ ਪੱਤਰਕਾਰ ਮਿੱਤਰ ਨੇ ਵੀ ਸਵਾਲ ਕੀਤਾ ਕਿ ਉਹ ਕਹਿੰਦੇ ਅਸੀਂ ਇਸ ਤਰੀਕੇ ਦਾ ਚੁਣਾਵ ਕਰਾਉਣਾ ਚਾਹੁੰਦੇ ਹਾਂ, ਡੰਡੇ ਨਾਲ ਚੁਣਾਵ ਕਰਾਉਣਾ ਚਾਹੁੰਦੇ ਹਾਂ। ਇਹਦੇ ਤੋਂ ਉਹਨਾਂ ਦੀ ਮਾਨਸਿਕਤਾ ਪਤਾ ਨਹੀਂ ਚੱਲਦੀ। ਇਹਨਾਂ ਦਾ ਕਹਿਣਾ ਇਹਨਾਂ ਦਾ ਕਹਿਣਾ ਔਰ ਇਹਨਾਂ ਦਾ ਕਥਨੀ ਔਰ ਕਰਨੀ 'ਚ ਕਿੰਨਾ ਅੰਤਰ ਹੈ। ਆਮ ਆਦਮੀ ਪਾਰਟੀ ਦੀ ਉਤਪੱਤੀ ਕੀ ਕਹਿ ਕੇ ਹੋਈ ਕਿ ਬਾਕੀ ਖਰਾਬ ਨੇ, ਅਸੀਂ ਚੰਗੇ ਆ।
ਬਹੁਤ ਅੱਛਾ।
ਇਹੀ ਕਹਿਣਾ ਇਹਨਾਂ ਨੇ। ਤੇ ਹੁਣ ਕੀ ਕਹਿ ਰਹੇ ਨੇ? ਡੰਡੇ ਦੇ ਜ਼ੋਰ ਨਾਲ ਲੋਕਤੰਤਰ ਨੂੰ ਚਲਾਉਣਾ ਚਾਹੁੰਦੇ ਨੇ। ਕੋਈ ਬੰਦਾ ਕਿਸੇ ਨਾਲ ਕੋਈ ਗੱਲ ਕਰੇਗਾ ਤੇ ਉਹਦੇ ਤੇ ਕੇਸ ਕੋਈ ਨਹੀਂ ਲੱਭਦਾ ਪਿਆ ਤੇ ਕਹੇ ਗਾਲਾਂ ਕੱਢੀਆਂ ਜੀ, ਉਹਨੂੰ ਘਰੋਂ ਚੁੱਕ ਲੈਣਾ। ਅਸੀਂ ਤੇ ਗੱਲ ਤੁਹਾਡੇ ਨਾਲ ਇਹ ਕਰਨ ਆਏ ਆ ਕਿ ਤੁਸੀਂ ਸਾਡੇ ਲੋਕਤੰਤਰ ਦੀ ਰਾਖੀ ਕਰਨ 'ਚ ਲੋਕੀ ਆਪਣੀ ਮਨਮਰਜ਼ੀ ਨਾਲ ਆਪਣੇ ਘਰੋਂ ਨਿਕਲ ਕੇ ਮਨਪਸੰਦ ਜਿਹੜਾ ਐਮਸੀ ਹੈ ਉਹਨੂੰ ਵੋਟਾਂ ਪਾਉਣ।
ਇਹ ਅੱਜ ਹੋਇਆ ਹੈ।